ਲਓ ਜੀ, ਆਹ ਚੀਜ਼ ਨੇ ਸਾਰਿਆਂ ਦੇ ਸਿਰ ਤੇ ਹੱਥ ਰੱਖਤਾ। ਹੁਣ ਭੱਜ ਕੇ ਕਿਧਰ ਭੱਜਣਾ ਵਾ? ਮਹਾਰਾਜ ਕਹਿੰਦੇ ਤ੍ਰਿਆ ਰਾਗ ਸੁਣੇ ਜੋ ਗਾਵੇ। ਤ੍ਰਿਆ ਰਾਗ ਪਤਾ ਕਿਹਨੂੰ ਕਹਿੰਦੇ? ਡੀਜੇ ਨੂੰ। ਸਾਡੀਆਂ ਬੀਬੀਆਂ ਬੂਬੀਆਂ ਨਚਾਉਂਦੇ ਲੋਕੀ, ਗੁੱਸਾ ਨਾ ਕਰਿਓ, ਸੱਚ ਤਾਂ ਸੱਚ ਹੈ। ਮੈਂ ਵੀ ਭੈਣ ਭਰਾ ਵਿਆਹੇ ਐ। ਮਹਾਰਾਜ ਕਹਿੰਦੇ ਜਿਹੜਾ ਇਹ ਚੀਜ਼ਾਂ ਸੁਣਦਾ ਤੇ ਲਾਉਂਦਾ ਏ ਨਾ, ਉਹਨੂੰ ਜਮਾਂ ਨੇ ਲੈ ਜਾਣਾ। ਆਖੋ ਸਤਨਾਮ। ਹੁਣ ਆਪਾਂ ਕਹਿਣਾ ਬਾਬਾ ਜੀ ਇਹ ਕਥਾ ਰਹਿਣ ਹੀ ਦਿਆ ਕਰੋ, ਇਹ ਸੱਚ ਦੀ ਬਾਤ ਤੇ ਅੱਜ ਤਰਾਸਦੀ ਹੈ।
ਵਾਹਿਗੁਰੂ। ਵਾਹਿਗੁਰੂ।
ਮੈਂ ਤਾਂ ਜ਼ਿਕਰ ਕੀਤਾ ਵੀ ਤਨਖਾਹ ਨਾਮੇ ਚ ਮਹਾਰਾਜ ਕਹਿੰਦੇ ਤ੍ਰਿਆ ਰਾਗ ਸੁਣੈ ਜੋ ਗਾਵੇ, ਕਹੇ ਗੋਬਿੰਦ ਸਿੰਘ ਉਹ ਜਮਪੁਰ ਜਾਵੇ। ਮਹਾਰਾਜ ਕਹਿੰਦੇ ਇਹ ਸਾਡਾ ਨਹੀਂ ਸੀ ਵਿਸ਼ਾ, ਪਤਾ ਨਹੀਂ ਕਿੰਨੇ ਲਿਆ ਕੇ ਸਾਡੇ ਚ ਵਾੜ ਦਿੱਤਾ। ਹੁਣ ਹਰ ਬੰਦਾ ਹੀ ਪਾਠ ਭਾਵੇਂ ਨਾ ਕਰਾਵੇ, ਹੁਣ ਆਮ ਹੀ ਵਿਆਹ ਹੁੰਦੇ ਤੁਸੀਂ ਕੀਤੇ ਨਾ ਬਾਹਰੋਂ, ਉਦੋਂ ਨਹੀਂ ਚੇਤਾ ਆਇਆ ਵੀ ਖੁਸ਼ੀ ਇਸ ਘਰੋਂ ਮੰਗੀ ਸੀ ਤੇ ਮਨਾਉਣੀ ਵੀ ਇਸ ਘਰ ਚਾਹੀਦੀ ਸੀ। ਇਹਨਾਂ ਚੀਜ਼ਾਂ ਤੋਂ ਗੁਰੂ ਇਸ ਤਨਖਾਹਨਾਮੇ 'ਚ ਲਿਖ ਕੇ ਗਿਆ ਵੀ ਤ੍ਰਿਆ ਰਾਗ ਤੋਂ ਬਚਣਾ। ਤੇ ਤ੍ਰਿਆ ਰਾਗ ਤੇ ਅੱਜ ਸਾਡੀ ਗੱਡੀ 'ਚ ਵੀ ਆ, ਸਾਡੇ ਮੋਬਾਇਲ 'ਚ ਵੀ ਆ, ਤੇ ਸਾਡੇ ਰੂਮ 'ਚ ਵੀ ਆ, ਤੇ ਸਾਡੇ ਹਿਰਦੇ 'ਚ ਵੀ ਆ। ਆਖੋ ਸਤਨਾਮ। ਤ੍ਰਿਆ ਰਾਗ ਚੱਲਦਾ, ਭੈਣਾਂ ਨੂੰ ਪਤਾ ਗਿੱਧਾ ਗੁੱਧਾ ਪੈਂਦਾ, ਜਾਗੋ ਨਿਕਲਦੀ ਆ ਤੇ ਰਾਤ ਦਾ 1 ਵੱਜ ਜਾਂਦਾ, ਕਦੇ ਨੀਂਦ ਨਹੀਂ ਆਉਂਦੀ।
ਵਾਹਿਗੁਰੂ।
ਤੇ ਲੈ ਅਖੰਡ ਪਾਠ ਚੱਲਦਾ ਹੋਵੇ 7 ਵਜੇ ਕਹਿੰਦੇ ਬਾਪੂ ਤੂੰ ਬਹਿ ਜਾ ਵੀ ਅਸੀਂ ਚੱਲੇ, ਨੀਂਦ ਆ ਗਈ, ਸੌਂ।